ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੱਡਾ ਵੀਰ ਕਹਿ ਲਓ ਰਣਜੀਤ ਸਿੰਘ ਸੌਣ, ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ Punjab ਪ੍ਰਧਾਨ ਨੇ ਕਿ ਤੁਹਾਡੇ ਵੱਲੋਂ ਇਹਨੂੰ ਬਣਾਇਆ ਗਿਆ ਸੀ। ਤੇ ਇਹ ਜਿਹੜੇ ਬੈਠੇ ਨੇ ਤੁਸੀਂ ਇਹਨਾਂ ਨੂੰ ਜਾਣਦੇ ਨਹੀਂ, ਮੈਡਮ ਜਸਮੀਤ ਕੌਰ, ਇਹ ਸਰਦਾਰ ਭਗਤ ਸਿੰਘ ਜੀ ਦੇ ਰਿਸ਼ਤੇਦਾਰ ਨੇ ਤੇ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਸਰਦਾਰ ਅਮਰਿੰਦਰ ਸਿੰਘ ਵੀਡੀਓ ਪਾਉਂਦੇ ਰਹੇ ਨੇ। ਠੀਕ ਹੈ ਜੀ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂਗਾ। ਅਸੀਂ ਇੱਕ ਮੁੱਦੇ ਦੀ ਲੜਾਈ ਲੜਨੀ ਆ। ਸਾਡਾ ਅਸੀਂ ਪੱਤਰਕਾਰ ਆ, ਪੱਤਰਕਾਰ ਦਾ ਮਤਲਬ ਹੁੰਦਾ ਖਬਰ ਲਾਉਣਾ। ਜਦ ਕਿ ਅਸੀਂ ਇੱਕ ਐਨਜੀਓ ਚਲਾਉਂਦੇ, ਠੀਕ ਹੈ, ਐਨਜੀਓ ਪੱਤਰਕਾਰਾਂ ਦੀ ਹੁੰਦੀ ਆ, ਪਰ ਸਾਡਾ ਕੰਮ ਖਬਰ ਲਾਉਣਾ ਆ, ਸਾਡਾ ਕੰਮ ਉਸ ਮੁੱਦੇ ਨੂੰ ਹਾਈਲਾਈਟ ਕਰਨਾ ਆ। ਅਸੀਂ ਉਸ ਮੁੱਦੇ ਵਾਸਤੇ ਧਰਨੇ ਲਾਉਣਾ ਮਤਲਬ ਨਹੀਂ ਸਾਡਾ ਬਣਦਾ ਕਿਸੇ ਦੇ ਖਿਲਾਫ ਵੀ। ਐਨਜੀਓ ਜਿਹੜੀਆਂ ਬਣੀਆਂ, ਸਮਾਜ ਸੇਵਕ ਐਨਜੀਓ ਨੇ, ਜੇ ਤਿਰੰਗੇ ਦਾ ਅਪਮਾਨ ਹੋਇਆ ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਉਹ ਐਨਜੀਓ ਨਾਲ ਲੈ ਕੇ ਉਹ ਅੱਗੇ ਲੱਗਦੇ। ਪਰ ਸਾਡੇ ਇੱਥੇ ਜਿਹੜੇ ਪੱਤਰਕਾਰ ਵੀਰ ਨੇ, ਬੇਸਮਝ ਕਹਾਂਗਾ, ਇਹਨਾਂ ਨੂੰ ਸਮਝ ਨਹੀਂ ਕਿ ਖਬਰ ਕਰਨ ਦੇ ਐਂਗਲ ਦਾ ਨਹੀਂ ਪਤਾ ਤੇ ਪੱਤਰਕਾਰ ਬਣ ਜਾਂਦੇ ਨੇ ਤੇ ਉਹੋ ਹੀ ਸਾਰਾ ਗੁੰਮਰਾਹ ਕਰ ਰਹੇ ਨੇ ਪ੍ਰਸ਼ਾਸਨ ਨੂੰ। ਅਸੀਂ ਕਿਸੇ ਦੇ ਵਿਰੁੱਧ ਨਹੀਂ ਚੱਲਦੇ, ਪਰ ਅਸੀਂ ਇਹਨਾਂ ਕੋਈ ਏਜੰਡਾ ਹੋਣਾ ਚਾਹੀਦਾ ਕਿਸੇ ਚੀਜ਼ ਦਾ। ਪੱਤਰਕਾਰ ਇੱਕ ਗੁੰਮਰਾਹ ਕਰਕੇ ਤੇ ਆਪਾਂ ਤਿਰੰਗੇ ਦੀ ਲੜਾਈ ਸ਼ੁਰੂ ਕਰ ਦਿੱਤੀ ਆ। ਠੀਕ ਆ, ਰਾਸ਼ਟਰੀ ਝੰਡਾ ਜਿਹੜਾ ਉਹ ਫਰਜ਼ ਬਣਦਾ ਸਾਡਾ ਕਰਨਾ, ਸਨਮਾਨ ਅਪਮਾਨ ਹੁੰਦਾ ਹੋਵੇ ਤੇ, ਪਰ ਫਰਜ਼ ਇਹ ਆ ਕਿ ਉਸ ਲੜਾਈ ਨੂੰ ਨਿੱਜੀ ਲੜਾਈ ਨਾ ਬਣਾਇਆ ਜਾਵੇ। ਉਸ ਲੜਾਈ ਨੂੰ ਨਿੱਜੀ ਲੜਾਈ ਬਣਾ ਕੇ ਤੇ ਵਰਤਿਆ ਜਾ ਰਿਹਾ ਬਟਾਲੇ ਦੇ ਵਿੱਚ, ਜਿਹੜੀ ਬਹੁਤ ਹਾਨੀਕਾਰਕ ਸਿੱਧ ਹੋ ਰਹੀ ਆ। ਉਹਦੇ ਵਿੱਚ ਬਹੁਤ ਜ਼ਿਆਦਾ ਹੀ ਮੈਂ ਕਹਾਂਗਾ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਪੱਤਰਕਾਰ ਥੂ ਥੂ ਹੋ ਰਹੀ ਕਹਾਂਗਾ ਪੰਜਾਬੀ ਦੇ ਲਫ਼ਜ਼ਾਂ 'ਚ, ਜਿਹੜੀ ਹੋਣੀ ਨਹੀਂ ਚਾਹੀਦੀ ਸੀ। ਕਿ ਗੁੰਮਰਾਹ ਕਰਕੇ ਕਦੀ ਕਿਸੇ ਕੋਲ ਵੀਡੀਓ ਪੈ ਜਾਂਦੀ, ਕਦੀ ਕਿਸੇ ਕੋਲ ਵੀਡੀਓ ਪੈ ਜਾਂਦੀ ਆ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ। ਇੱਕ ਮੇਰੇ ਕੱਲ੍ਹ ਵੀਰ ਨੇ ਮੈਨੂੰ ਫੋਨ ਕੀਤਾ ਕਿ ਮੈਂ ਕਿਹਾ ਕਿ ਫਿਰ 10 ਤਰੀਕ ਨੂੰ ਧਰਨੇ ਜਾ ਰਹੇ ਨੇ, ਕਹਿੰਦਾ ਕਿ ਗਾਲ ਕੱਢ ਕੇ ਆਪਣੇ ਆਪ ਨੂੰ ਕਹਿੰਦਾ ਕਿਹੜਾ ਜਾ ਰਿਹਾ ਆ। ਜਦ ਕਿ ਤੁਸੀਂ ਵੀਡੀਓ ਨਾ ਪਾਓ, ਫਿਰ ਕਿਹਨੂੰ ਕਿਉਂ ਗੁੰਮਰਾਹ ਕਰਦੇ ਜੇ? ਪਹਿਲੀ ਗੱਲ ਤਾਂ ਮੈਂ ਕਹਿੰਦਾ ਕਿ ਪੱਤਰਕਾਰ ਦੀ ਪੱਤਰਕਾਰ ਨਾਲ ਲੜਾਈ ਨਹੀਂ ਹੋਣੀ ਚਾਹੀਦੀ। ਜੇ ਕੋਈ ਪੱਤਰਕਾਰ ਠੱਗੀਆਂ ਮਾਰਦਾ, ਫਿਰ ਤਾਂ ਆਪਾਂ ਖਿਲਾਫ ਚੱਲਣਾ ਚੱਲਣਾ ਆ। ਇੱਕ ਪੱਤਰਕਾਰ ਸਾਫ਼ ਚੱਲਦਾ ਕਿ ਠੱਗੀਆਂ ਮਾਰਦਾ ਜਾਂ ਠੱਗੀਆਂ ਵਾਲੇ ਦਾ ਰੌਲਾ ਪੈਂਦਾ, ਉਹਦੇ ਖਿਲਾਫ ਉਹਨੂੰ ਦੂਜੇ ਨੂੰ ਬੋਲਣਾ ਹੀ ਬੋਲਣਾ, ਖਬਰ ਵੀ ਲਾਉਣੀ ਆ। ਪਰ ਮੁੜ ਕੇ ਮੁੱਦਾ ਬਣਾ ਕੇ ਨਿੱਜੀ ਤੇ ਲੜਾਈ ਲੜਨਾ, ਇਹ ਕੋਈ ਤਰੀਕਾ ਨਹੀਂਗਾ। ਸਾਡਾ ਜਿਹੜਾ ਅੱਜ ਦਾ ਮਕਸਦ ਆ ਕਿ ਸਾਰੇ ਜਿੰਨੇ ਵੀ ਪੱਤਰਕਾਰ ਆਪਾਂ ਇਕੱਠੇ ਹੋਏ ਆ, ਸਾਰੇ ਇੱਕ ਮੰਚ ਤੇ ਇਕੱਠੇ ਹੋਈਏ। ਠੀਕ ਆ, ਐਸੋਸੀਏਸ਼ਨ ਆਪਾਂ ਆਪਣੇ ਚਲਾਉਣੇ ਆ, ਚਲਾਉਂਦੇ ਰਵਾਂਗੇ ਵੀ, ਚਲਾਵਾਂਗੇ ਵੀ, ਪਰ ਜਿੱਥੇ ਲੋੜ ਪੈਂਦੀ ਆ ਭਾਈਚਾਰੇ ਨੂੰ, ਉੱਥੇ ਇੱਕ ਦੂਜੇ ਦਾ ਸਾਥ ਦਈਏ। ਸਾਡੇ ਵੇਖਿਆ ਜਾਂਦਾ ਕਿ ਇੱਕ ਪੱਤਰਕਾਰ ਤੇ ਭੀੜ ਪੈਂਦੀ ਆ ਤੇ ਤਮਾਸ਼ਾ ਵੇਖਣ ਵਾਲੇ 100 ਦੇ ਇੱਕ ਨੂੰ ਸਾਥ ਦੇਣ ਵਾਲਾ ਹੁੰਦਾ ਜੇ। ਇਹ ਇੱਕ ਥਾਂ ਨਹੀਂ ਗਾ, ਸਾਰੇ ਥਾਵਾਂ ਘਟਨਾ ਵਾਪਰਦੀਆਂ ਨੇ। ਮੇਰੇ ਵੀ ਛੋਟੇ ਵੀਰ ਹਰਦੇਵ ਸਿੰਘ ਜੀ ਬੈਠੇ ਨੇ, ਹਰਦੇਵ ਪ੍ਰਿੰਸ, ਜਿੱਥੇ ਵੀ ਲੋੜ ਪਈ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਦਿਨ ਰਾਤ, ਰਾਤ 12 ਵਜੇ ਫੋਨ ਕਰਦੇ, 2 ਵਜੇ ਫੋਨ ਕਰਦੇ, ਲੋੜ ਪਈ ਇਹਨਾਂ ਸਾਥ ਦਿੱਤਾ ਆ। ਪਰ ਜਦੋਂ ਇਹਨਾਂ ਨੂੰ ਕੋਈ ਲੋੜ ਪੈ ਗਈ ਆ, ਇਹਨਾਂ ਨੇ ਕਈ ਟੈਗ ਲਾ ਦਿੱਤੇ ਗਏ ਨੇ। ਮੈਂ ਕਿਹਾ ਕਿ ਜਦੋਂ ਤੁਸੀਂ ਟੈਗ ਲਾਉਣ ਤੇ ਆ ਗਏ ਜੇ, ਫਿਰ ਤੁਹਾਡਾ ਮਕਸਦ ਪੱਤਰਕਾਰਾਂ ਦਾ ਹੀ ਹੁੰਦਾ, ਫਿਰ ਤੁਹਾਡੀ ਨਿੱਜੀ ਲੜਾਈ ਹੋ ਜਾਂਦੀ ਆ। ਆਪਾਂ ਨਿੱਜੀ ਲੜਾਈ ਨਹੀਂ ਲੜਨੀ ਕਿਸੇ ਨਾਲ, ਆਪਾਂ ਸਾਥ ਦੇਣਾ ਕਿਤੇ ਲੋੜ ਪੈਂਦੀ। ਹਾਂ, ਜੇ ਅਗਲਾ ਗਲਤ ਆ ਤਾਂ ਆਪਾਂ ਨੂੰ ਉਦੋਂ ਸਮਝਾਉਣ ਦਾ ਮਕਸਦ ਆ ਵੀ ਉਹਨੂੰ ਲੈ ਕੇ ਉੱਥੋਂ ਕੱਢ ਕੇ ਬਾਅਦ ਚ ਬਹਾ ਕੇ ਉਹਨੂੰ ਸਮਝਾਓ ਕਿ ਤੂੰ ਸੱਜਣਾ ਇੱਥਾਂ ਗਲਤ ਸਾਂ, ਤੇਰੀ ਗਲਤੀ ਆ, ਇਹਨੂੰ ਗਲਤੀ ਨੂੰ ਨਾ ਕਰ। ਪਰ ਆਪਾਂ 100 ਬੰਦੇ ਜਾ ਕੇ ਕਹੀ ਜਾਈਏ ਇਹ ਹੈਗਾ ਹੀ ਗਲਤ ਆ, ਇਹ ਹੈਗਾ ਹੀ ਗਲਤ ਆ, ਫਿਰ ਗੱਲ ਨਹੀਂ ਬਣਦੀ। ਮੈਂ ਤਾਂ ਆਪਣੇ ਸ਼ੁਰੂ ਕਰਦਾ ਕਿ ਅਸੀਂ ਜਿੰਨੇ ਬੈਠੇ ਕੋਈ ਦੁੱਧ ਧੋਤਾ ਨਹੀਂ ਹੋਵੇਗਾ, ਪੰਜਾਬੀ ਚ ਕਹਾਂਗਾ ਮੈਂ।
ਮੈਂ ਕਹਿਣ ਲੱਗਾ ਕੋਈ ਸੰਘਾਂਗਾ ਨਹੀਂ ਕਿ ਦੁੱਧ ਧੋਤਾ ਵੀ ਹੋਵੇਗਾ, ਪਰ ਇਹ ਆ ਕਿ ਕੋਈ ਜ਼ਮੀਰ ਹੋਣਾ ਚਾਹੀਦਾ ਬੰਦੇ ਦਾ ਕਿਸੇ ਕੰਮ ਦੇ ਵਾਸਤੇ। ਸਾਡੇ ਨਾਲ ਲੋਕਾਂ ਦੇ ਜ਼ਮੀਰ ਮਰ ਚੁੱਕੇ ਆ, ਕਿਸੇ ਦਾ ਜ਼ਮੀਰ ਨਹੀਂ ਆ, ਸਿਰਫ ਤਮਾਸ਼ਾ ਵੇਖੋ, ਤਮਾਸ਼ਾ ਵੇਖਣ ਵਾਲੇ ਬਣ ਚੁੱਕੇ ਆ। ਗੱਲਾਂ ਕਰਨ ਬੜੀਆਂ ਨੇ, ਗੱਲਾਂ ਕਰਨੀਆਂ ਸ਼ੁਰੂ ਹੋਈਏ, ਪਰ ਕਹਿੰਦੇ ਪੱਤਰਕਾਰ ਦਾ ਮਿਆਰ ਅਸੀਂ ਦਿਨੋਂ ਦਿਨ ਨੀਵਾਂ ਡੇਗਣ ਡਏ ਆ। ਡੇਗਣ ਦਾ ਕਾਰਨ ਕੀ ਆ ਕਿ ਅਸੀਂ ਆਪਣੀ ਵੇਲਾ ਪਾਕਟ ਵੇਖਦੇ ਆ। ਠੀਕ ਆ, ਪਾਕਟ ਵੇਖਣੀ ਚਾਹੀਦੀ, ਘਰ ਵਾਸਤੇ ਜ਼ਰੂਰੀ ਆ, ਪਰ ਜ਼ਮੀਰ ਵੀ ਕਾਇਮ ਰੱਖਣਾ ਚਾਹੀਦਾ ਜਿੱਥੇ ਜ਼ਮੀਰ ਦੀ ਲੋੜ ਪੈ ਜੇ। ਰੋਟੀ ਕਹਿੰਦੇ ਜਿਹੜਾ ਕੱਖਾਂ ਦੀ ਕੁੱਲੀ ਜਿਹੜੀ ਰੋਟੀ ਉਹ ਵੀ ਖਾ ਕੇ ਸੌਂਦੇ ਆ, ਪਰ ਸਟੈਂਡ ਹੋਣਾ ਚਾਹੀਦਾ ਕਿਸੇ ਬੰਦੇ ਦਾ। ਇਹਦੇ ਸਟੈਂਡ ਨਾ ਟੇਕੋ ਮੇਰੇ ਵੀਰੋ, ਮਿਆਰ ਨੂੰ ਢਾਓ, ਪੱਤਰਕਾਰਤਾ ਨੂੰ ਸਟੈਂਡ ਰੱਖੋ ਤੇ ਪੱਤਰਕਾਰਤਾ ਕਾਮਯਾਬ ਜੇ। ਨਹੀਂ ਤੇ ਜਿਸ ਤਰ੍ਹਾਂ ਪੁਲਿਸ ਕਰ ਰਹੀ ਆ, ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਪੱਤਰਕਾਰ ਨੂੰ ਦਿੱਤੇ ਜਾ ਰਹੇ, ਦਿੱਤੇ ਜਾਣੇ ਜੇ, ਲਿਹਾਜ਼ ਕਿਸੇ ਦਾ ਨਹੀਂ ਹੋਣਾ, ਭਾਵੇਂ ਚ ਤੁਸੀਂ ਜੇ ਭਾਵੇਂ ਮੈਂ ਆ। ਇਹ 'ਚ ਬੜੇ ਲੋਕ ਬੈਠੇ ਜਿਨ੍ਹਾਂ ਸੰਤਾਪ ਹੰਢਾਇਆ ਹੋਵੇਗਾ ਪਰਚਿਆਂ ਦਾ, ਹਰਾਸਮੈਂਟ ਹੁੰਦਾ ਬੰਦੇ ਦਾ ਪਰਚਾ ਹੁੰਦਾ, ਉਹ ਭਾਵੇਂ ਘੱਟ ਹੋਵੇ, ਉਹਦਾ ਪਰਿਵਾਰ ਜ਼ਿਆਦਾ ਹੁੰਦਾ ਜੇ। ਪਰ ਕਦੀ ਅਸੀਂ ਲੋੜ ਪੈਣ ਤੇ ਸਾਥ ਨਹੀਂ ਦਿੱਤਾ। ਮੈਂ ਇੱਕ ਦੂਜੇ ਨੂੰ ਕਹਾਂਗਾ, ਤਮਾਸ਼ਬੀਨ ਜ਼ਰੂਰ ਬਣਦੇ ਆ, ਪਰ ਤਮਾਸ਼ਬੀਨ ਬਣਨਾ ਛੱਡ ਦਿਓ ਜੇ ਤੁਸੀਂ ਆਪਣੇ ਆਪ ਨੂੰ ਕਾਮਯਾਬ ਕਰਨਾ ਜੇ। ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲਾ ਕੇ ਦਿੱਤੀ, ਸਰਦਾਰ ਸ਼ਹੀਦ ਭਗਤ ਸਿੰਘ ਜੀ, ਕੁਰਬਾਨੀਆਂ ਦਿੱਤੀਆਂ, ਪਰ ਅਸੀਂ ਵਿਸਾਰ ਕੇ ਆਪੋ ਆਪਣੇ ਘਰਾਂ ਨੂੰ ਤੁਰ ਪਏ ਆ। ਪੱਤਰਕਾਰਤਾ ਨੂੰ ਨਿਖਾਰ ਲਿਆਓ, ਬਸ ਮੇਰੀ ਇਹੋ ਬੇਨਤੀ ਜੇ। ਅੱਜ ਜਿਹੜਾ ਪੱਤਰਕਾਰ ਦਾ ਆ ਇਕੱਠੇ ਹੋਏ ਆ, ਇਹਦਾ ਇੱਕ ਦੱਸਿਆ ਕਿ ਸਾਡੇ ਵੀਰ ਨੇ, ਇਹਨਾਂ ਨੇ ਆਪਣਾ ਕਲੱਬ ਬਣਾਇਆ, ਉਹਦੇ ਅਹੁਦੇਦਾਰੀ ਵੀ ਇਹਨਾਂ ਲੱਦਣੀਆਂ ਨੇ, ਸਾਨੂੰ ਕੋਈ ਇਤਰਾਜ਼ ਨਹੀਂਗਾ, ਅਸੀਂ ਇਹਨਾਂ ਦੇ ਨਾਲ ਆ, ਸਾਥ ਦੇਵਾਂਗੇ। ਅਸੀਂ ਇੱਕ ਸੰਯੁਕਤ ਮੋਰਚਾ ਬਣਾ ਰਹੇ ਹਾਂ, ਜਿਸ ਤਰ੍ਹਾਂ ਕਿਸਾਨਾਂ ਨੇ ਬਣਾਇਆ ਸੀ ਕਿ ਲੋੜ ਪੈ ਜੇ ਹਰ ਜ਼ਿਲ੍ਹੇ ਦੇ ਵਿੱਚ ਸਾਰੀਆਂ ਜਿੰਨੀਆਂ ਪੰਜਾਬ ਦੀ ਜਥੇਬੰਦੀਆਂ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਆਓ ਇੱਕ ਮੰਚ ਤੇ ਇਕੱਠੇ ਹੋਈਏ, ਸੰਯੁਕਤ ਮੋਰਚਾ ਬਣਾਈਏ ਔਰ ਆਪਣੀਆਂ ਮੰਗਾਂ ਨੂੰ ਕਾਮਯਾਬ ਬਣਾਈਏ। ਸਾਡੀਆਂ ਬੜੀਆਂ ਮੰਗਾਂ ਜੇ, ਮੰਗਾਂ ਕਾਹਦਾ, ਸਾਡਾ ਹੱਕ ਜੇ। ਸਾਡੇ ਬੱਚੇ ਨੂੰ ਐਜੂਕੇਸ਼ਨ ਨਹੀਂ, ਸਾਡੇ ਬੱਚੇ ਬਾਹਰ ਤੁਰੇ ਜਾ ਰਹੇ ਜੇ। ਸਾਡੇ ਵਾਸਤੇ ਇਲਾਜ ਨਹੀਂ ਕਿ ਪੱਤਰਕਾਰ, ਹਰ ਬੰਦਾ ਜਿਹੜਾ ਪੱਤਰਕਾਰ ਆ ਉਹ ਮਾਊਥ ਟੂ ਹੈਂਡ ਤੇ ਸ਼ਰੇਆਮ ਆਂਦਾ ਜੇ, ਉਹਨੂੰ ਕੋਈ ਕਮਾਈ ਹੈ ਨਹੀਂ ਸਰਕਾਰ ਤਰਫੋਂ, ਕਿਸੇ ਤਰਫੋਂ। ਜੇ ਉਹਨੂੰ ਕੋਈ ਨਿੱਜੀ ਪ੍ਰੋਬਲਮ ਆ ਜਾਂਦੀ ਆ, ਉਹ ਮੰਗਤਾ ਬਣ ਜਾਂਦਾ ਜੀ ਲੋਕਾਂ ਦਾ। ਸਾਡੇ ਇਲਾਜ ਫ੍ਰੀ ਹੋਣੇ ਚਾਹੀਦੇ ਆ, ਸਾਡੇ ਬੱਚੇ ਦੇ ਸਕੂਲਾਂ ਦੀ ਪੜ੍ਹਾਈ ਫ੍ਰੀ ਹੋਣੀ ਚਾਹੀਦੀ ਆ। ਸਾਡੇ ਵਾਸਤੇ ਹਰ ਜ਼ਿਲ੍ਹੇ 'ਚ ਕਲੋਨੀ ਬਣਨੀ ਚਾਹੀਦੀ ਜਿਹੜੀ ਪੱਤਰਕਾਰਾਂ ਦਾ ਹੱਕ ਆ, ਨੈਤਿਕ ਹੱਕ ਆ। ਜਾ ਕੇ ਵੇਖ ਲਓ ਰਾਜਸਥਾਨ, ਮੈਂ ਘੁੰਮ ਕੇ ਆ ਵੇਖਿਆ ਜੇ, ਹਰ ਜ਼ਿਲ੍ਹੇ 'ਚ ਪੱਤਰਕਾਰਾਂ ਵਾਸਤੇ ਕਲੋਨੀ ਬਣੀ ਜੇ। ਸਾਡੇ ਪੱਤਰਕਾਰ ਕਈ ਮਹੀਨੇ ਭਰ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ, ਕਿਰਾਏ ਤੇ ਧੱਕੇ ਖਾਂਦੇ ਫਿਰਦੇ ਜੇ। ਉਹ ਸਾਡੀਆਂ ਜਿਹੜੀਆਂ ਮੇਨ ਮੰਗਾਂ ਕੋਈ ਉਠਾਉਂਦਾ ਹੀ ਨਹੀਂਗਾ। ਨਿੱਜੀ ਲੜਾਈਆਂ ਲੜਦੇ ਫਿਰਦੇ ਰੋਜ਼, ਅਸੀਂ ਨਿੱਜੀ ਲੜਾਈਆਂ 'ਚ ਵੜੇ ਆ। ਸਾਡੇ ਪੱਤਰਕਾਰ ਵੀਰ ਕਹਿੰਦੇ ਮੈਂ ਸੀਨੀਅਰ ਬੈਠੇ ਨੇ ਮੇਰੇ ਤੋਂ, ਜਿਹੜਾ ਬੰਦਾ 58 ਸਾਲ ਦੀ ਉਮਰ ਪੂਰੀ ਕਰ ਗਿਆ, ਭਾਵੇਂ ਉਹ ਛੋਟੇ ਦਾ ਭਾਵੇਂ ਵੱਡੇ ਦਾ, ਕੋਈ ਪੈਨਸ਼ਨ ਲਾਈ ਜਾਵੇ, ਘੱਟ ਤੋਂ ਘੱਟ 15,000 ਰੁਪਏ ਪੈਨਸ਼ਨ ਹੋਣੀ ਚਾਹੀਦੀ ਆ। ਜੋ ਅੱਜ ਟਾਈਮ ਹਾਲਾਤ ਚੱਲ ਰਹੇ ਨੇ, ਜੋ ਮਹਿੰਗਾਈ ਆ, ਪਰ ਲੋਕੀ ਸਾਡੇ ਇੱਥੇ 15-15 ਪੈਨਸ਼ਨ ਵਾਸਤੇ ਤਰਲੇ ਮਾਰਦੇ ਫਿਰਦੇ ਨੇ, ਕੀ ਕਰਨ, ਮਜਬੂਰੀਆਂ ਬਣ ਗਈਆਂ ਨੇ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ, ਇਕੱਠੇ ਹੋਈਏ, ਤਮਾਸ਼ਾ ਨਾ ਬਣੀਏ ਇੱਕ ਦੂਜੇ ਦਾ, ਇੱਕ ਦੂਜੇ ਦਾ ਸਾਥ ਦਈਏ। ਕਾਮਯਾਬ ਅਸੀਂ ਬਹੁਤ ਜ਼ਿਆਦਾ ਹੋ ਜਾਵਾਂਗੇ, ਪਰ ਕਾਮਯਾਬ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ, ਸੰਯੁਕਤ ਮੋਰਚਾ ਬਣਾਉਣਾ ਪਏਗਾ, ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਸਾਰੇ ਇੱਕ ਦੂਜੇ ਦਾ ਸਾਥ ਦਈਏ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਾਰਿਆਂ ਦਾ ਛੋਟਾ